ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਜੀ ਕੁੜਤੀ ਕਰ ਸਿੰਪਲ ਕੁੜਤੀ ਦੀ ਕਟਿੰਗ ਕਰਾਂਗੇ। ਆ ਦੇਖੋ ਜੀ, ਆ ਆਪਣਾ ਕੱਪੜਾ ਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਇਹ ਕੱਪੜਾ, ਇਹ ਜੀ ਵੱਡੇ ਪਣੇ ਦਾ ਸੂਟ ਆਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਵੱਡੇ ਪਣੇ ਦਾ ਗਾ। ਦੇਖੋ ਇੰਨੀ ਇਹਦੀ ਚੌੜਾਈ ਹੈਗੀ, ਆ ਸਾਰੀ ਜੀ ਇਹਦੇ ਪਣੇ ਦੀ ਚੌੜਾਈ ਹੈਗੀ। ਇੱਕ ਦਿਨ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਵੱਡੇ ਪਣੇ ਦੇ ਸੂਟ ਦੀ ਕਟਾਈ ਦੱਸੋ। ਅੱਜ ਆਪਾਂ ਤੁਹਾਨੂੰ ਕੱਲੀ ਕੁੜਤੀ ਦੀ ਕਟਾਈ ਦੱਸਾਂਗੇ, ਕੱਲ੍ਹ ਨੂੰ ਦੱਸਾਂਗੇ ਜੀ ਆਪਾਂ ਇਹਦੇ ਨਾਲ ਦੀ ਸਲਵਾਰ ਦੀ ਕਟਾਈ। ਜਿਵੇਂ ਮੈਨੂੰ ਮੈਸੇਜ ਆਏ ਹੋਏ ਨੇ ਵੀ ਦੀਦੀ ਵੱਡੇ ਪਣੇ ਦੇ ਸਟ੍ਰੇਟ ਸਲਵਾਰ ਦੀ ਕਟਾਈ ਦੱਸੋ। ਅੱਜ ਆਪਾਂ ਕੱਲੀ ਕੁੜਤੀ ਦੀ ਕਟਾਈ ਕਰਾਂਗੇ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਕੱਲ੍ਹ ਨੂੰ ਕਰਾਂਗੇ ਜੀ ਆਪਾਂ ਸਲਵਾਰ ਦੀ ਕਟਾਈ। ਦੇਖੋ ਜੀ, ਜਿਹੜਾ ਵੱਡੇ ਪਣੇ ਦਾ ਸੂਟ ਹੁੰਦਾ, ਆਪਾਂ ਜਿਹੜਾ ਦੂਸਰੇ ਸੂਟ ਹੁੰਦੇ ਆ ਨਾ ਨਾਰਮਲ, ਉਹਨੂੰ ਆਪਾਂ ਐਦਾਂ ਰੱਖਦੇ ਹੁੰਦੇ ਆ, ਐਦਾਂ ਦੋਵੇਂ ਕੰਨੀਆਂ ਨੂੰ ਐਦਾਂ ਮਿਲਾ ਕੇ ਐਦਾਂ ਰੱਖਦੇ ਹੁੰਦੇ ਆ। ਇਹਨੂੰ ਆਪਾਂ ਐਦਾਂ ਨਹੀਂ ਰੱਖਣਾ, ਇਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਆਹ ਵਾਲੀਆਂ ਦੋਵੇਂ ਕੰਨੀਆਂ ਨੂੰ ਆਪਸ ਵਿੱਚ ਫੋਲਡ ਕਰ ਲੈਣਾ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਫੋਲਡ ਕਰਨਾ। ਆ ਜਿਹੜਾ ਓਪਨ ਹਿੱਸਾ, ਇਹ ਆਪਾਂ ਜਿੱਧਰੋਂ ਆਪਾਂ ਖੜ ਕੇ ਕਟਿੰਗ ਕਰਨੀ ਆ, ਆਪਣੀ ਕਿੰਨੀ ਰੱਖਣਾ, ਇਹ ਇਹ ਆਪਣੀ ਕਿੰਨੀ ਤਾਂ ਰੱਖਣਾਗਾ। ਫਿਰ ਜਿਹੜਾ ਇਕੱਠਾ ਕੱਪੜਾ ਹੋਊਗਾ ਜੋ ਇੱਕ ਸਾਈਡ ਤੇ ਲੈ ਜਾਊਗਾ, ਦੇਖੋ ਇੱਧਰ ਲੈ ਜਾਊਗਾ, ਉਹ ਆਪਣੇ ਬਾਹਾਂ ਦੇ ਜਾਂ ਫਿਰ ਕੋਈ ਡਿਜ਼ਾਈਨ ਵਗੈਰਾ ਬਣਾਉਣ ਦੇ, ਦੁਪੱਟੇ ਤੇ ਲਾਉਣ ਵਗੈਰਾ ਦੇ ਕੰਮ ਆ ਜਾਂਦਾ ਗਾ। ਇਸ ਤਰ੍ਹਾਂ ਨਹੀਂ ਕਰਨਾ ਹੈਗਾ ਵੀ ਆਪਾਂ ਉਧਰੋਂ ਕਟਿੰਗ ਕਰ ਲਓ ਵੀ ਆਹ ਪਾਸਾ ਆਪਾਂ ਇੱਕ ਸਾਈਡ ਤੇ ਕੱਪੜਾ ਲਾ ਦਿਓ, ਨਹੀਂ, ਆਪਾਂ ਜਿਹੜਾ ਇਕੱਠਾ ਜੁੜਿਆ ਹੋਇਆ ਕੱਪੜਾ ਹੁੰਦਾ ਉਹਨੂੰ ਆਪਾਂ ਨੂੰ ਇਕੱਠੇ ਲਾਉਣਾ ਚਾਹੀਦਾ ਜੀ। ਆ ਦੇਖੋ ਜੀ, ਇਸ ਤਰ੍ਹਾਂ ਵਸਾ ਲੈਣਾ ਆਪਾਂ ਕੱਪੜੇ। ਜਿਹੜਾ ਵੱਡੇ ਪਣੇ ਦਾ ਸੂਟ ਹੁੰਦਾ ਉਹਨੂੰ ਆਪਾਂ ਬਸ ਇਹ ਐਦਾਂ ਫੋਲਡ ਕਰਕੇ ਵਸਾਉਣਾ ਹੁੰਦਾ। ਹਾਂਜੀ ਜੀ, ਦੇਖੋ ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਕੁੜਤੀ ਦੀ ਲੰਬਾਈ ਰੱਖਣੀ ਹੈਗੀ। ਇਹ ਆਪਣੀ ਕੁੜਤੀ ਦੀ ਲੰਬਾਈ ਰੱਖਣੀ ਆ ਆਪਾਂ ਇਕਤਾਲੀ ਇੰਚ ਤਿਆਰ, ਯਾਨੀ ਕਿ ਇਕਤਾਲੀ ਆਪਾਂ ਕੁੜਤੀ ਰੈਡੀ ਰੱਖਣੀ ਆ। ਇੱਥੇ ਇੰਚੀ ਟੇਪ ਧਰ ਲੈਣਾ ਆਪਾਂ, ਇੱਥੇ ਇਕਤਾਲੀ ਇੰਚ ਤੇ ਨਿਸ਼ਾਨੀ ਲਾ ਲਈ, ਦੇਖੋ ਇੱਕ ਇਕਤਾਲੀ ਤੇ ਲਾ ਲਈ। ਚਾਰ ਇੰਚ ਆਪਾਂ ਰੱਖਣਾ, ਇੱਕ ਦੋ ਤਿੰਨ ਚਾਰ, ਚਾਰ ਇੰਚ ਰੱਖਣਾ ਐਕਸਟਰਾ। ਪੰਤਾਲੀ ਤੇ ਆਪਾਂ ਇੱਥੇ ਆ ਦੇਖੋ ਇੱਕ ਨਿਸ਼ਾਨੀ ਹੋਰ ਲਾ ਲਈ, ਤਿੰਨ ਇੰਚ ਤਰਪਾਈ ਵਾਸਤੇ, ਇੱਕ ਇੰਚ ਉੱਪਰ ਮੋਢੇ ਵਾਲੀ ਤੀਰੇ ਵਾਲੀ ਕਾਟ ਤੇ ਸਿਲਾਈ ਵਾਸਤੇ। ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ ਪੰਤਾਲੀ ਇੰਚ ਤੇ, ਇਕਤਾਲੀ ਇੰਚ ਆਪਣੀ ਕੁੜਤੀ ਰੈਡੀ ਰਹਿ ਜੂਗੀ। ਲੰਬਾਈ ਰੱਖਣ ਤੋਂ ਬਾਅਦ ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਵੀ ਲਾ ਲੈਣੀ ਆ ਨਿਸ਼ਾਨੀ ਪੰਤਾਲੀ ਇੰਚ ਤੇ।
ਆ ਦੇਖੋ, ਦੋਵੇਂ ਪਾਸੇ ਆਪਾਂ ਲੰਬਾਈ ਰੱਖ ਲਈ। ਲੰਬਾਈ ਰੱਖਣ ਤੋਂ ਬਾਅਦ ਜੀ ਆਪਾਂ ਰੱਖਣਾ ਘੇਰਾ। ਜਿਹੜਾ ਘੇਰਾ ਹੁੰਦਾ, ਇਹ ਰੱਖਣਾ ਹੁੰਦਾ ਆਪਾਂ ਆਪਣੀ ਹਿੱਪ ਦੇ ਹਿਸਾਬ 'ਚ। ਜਿੰਨੀ ਆਪਣੀ ਹਿੱਪ ਆ ਗਈ, ਉਦੋਂ ਤੁਸੀਂ ਚਾਰ ਇੰਚ ਵੀ ਐਕਸਟਰਾ ਰੱਖ ਸਕਦੇ ਹੋਗੇ, ਤਿੰਨ ਵੀ ਰੱਖ ਸਕਦੇ ਹੋ। ਚਾਰ ਇੰਚ ਜੇ ਤੁਸੀਂ ਐਕਸਟਰਾ ਰੱਖੋਗੇ ਤਾਂ ਆਪਾਂ ਪਾਈਪਿੰਗ, ਲੈਸ ਵਗੈਰਾ ਆਰਾਮ ਨਾਲ ਕੱਢ ਸਕਦੇ ਆਂਗੇ, ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਗਰਮੀ ਵਾਲੇ ਸੂਟਾਂ 'ਚ ਆਪਾਂ ਜੇ ਦੋ ਦੋ ਇੰਚ ਚਾਕ ਫੋਲਡ ਕਰਾਂਗੇ ਤਾਂ ਜਿਹੜੇ ਚਾਕ ਆਪਣੇ ਗਰਮੀ ਵਾਲੇ ਸੂਟਾਂ ਦੇ ਇਕੱਠੇ ਹੋ ਜਾਂਦੇ ਨੇ, ਉਹ ਪ੍ਰੋਬਲਮ ਨਹੀਂ ਆਉਂਦੀ। ਜੇ ਤੁਹਾਡੇ ਕੋਲੇ ਕੱਪੜਾ ਘੱਟ ਆ ਤਾਂ ਤੁਸੀਂ ਤਿੰਨ ਇੰਚ ਵੀ ਕਰ ਸਕਦੇ ਹੋ, ਦੋਵੇਂ ਪਾਸੇ ਡੇਢ ਡੇਢ ਇੰਚ ਫੋਲਡ ਹੋ ਜਾਊਗਾ। ਹੁਣ ਦੇਖੋ ਜੀ, ਇੱਕੀ ਇੰਚ ਇੱਕੀ ਇੰਚ ਇਹਨਾਂ ਦਾ ਜੀ ਘੇਰਾ ਗਾ ਤਿਆਰ, ਪਰ ਜਿਹੜੀ ਇਹਨਾਂ ਦੀ ਹਿੱਪ ਆ ਗਈ, ਉਹ ਆ ਗਈ ਬਾਈ ਇੰਚ। ਹਿੱਪ ਬਾਈ ਇੰਚ ਆ, ਘੇਰਾ ਇੱਕੀ ਇੰਚ। ਆਪਾਂ ਘੇਰੇ ਦੇ ਮੁਤਾਬਕ ਨਹੀਂ, ਆਪਾਂ ਹਿੱਪ ਦੇ ਮੁਤਾਬਕ ਰੱਖਾਂਗੇ। ਇੱਕ, ਦੋ, ਤਿੰਨ, ਚਾਰ। ਆਪਾਂ ਇਹਦੀ ਘੇਰੇ ਦੀ ਕਟਿੰਗ ਕਰਾਂਗੇ ਛੱਬੀ ਇੰਚ ਤੇ। ਇੱਕ ਨਿਸ਼ਾਨ ਆਪਾਂ ਲਾਵਾਂਗੇ ਸੈਂਟਰ 'ਚ। ਉਹਦੇ ਨਾਲ ਕੀ ਹੁੰਦਾ, ਆਪਣੀ ਜਦੋਂ ਕਟਿੰਗ ਕਰਦੇ ਆ ਉਹਦੇ ਵਿੱਚ ਵਿੰਗ ਟੇਢ ਨਹੀਂ ਆਉਂਦਾ ਹੈਗਾ। ਲਓ ਜੀ, ਇਸ ਤਰ੍ਹਾਂ ਆਪਾਂ ਸਕੇਲ ਦੇ ਨਾਲ ਸਾਰੀਆਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਲੈਣਾ ਗਾ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀਆਂ ਮਿਲਾ ਲੈਣੀਆਂ ਨੇ। ਹੁਣ ਆਪਾਂ ਕਰ ਦੇਣੀ ਹੈਗੀ ਜੀ ਆ ਸਾਰੇ ਕੱਪੜੇ ਦੀ ਕਟਿੰਗ। ਆ ਦੇਖੋ ਜੀ, ਆ ਕਰਤੀ ਆਪਾਂ ਕੱਪੜੇ ਦੀ ਕਟਿੰਗ। ਆਹ ਵਾਲਾ ਕੱਪੜਾ ਲਿਆ ਗਾ ਆਪਣਾ ਸਾਈਡ ਤੋਂ, ਦੇਖੋ ਇੰਨਾ ਕੁ ਹੈਗਾ ਚੌੜਾ, ਇਹ ਲੰਬਾ ਕਾਫੀ ਹੈਗਾ। ਇਹਦੀ ਆਪਾਂ ਚੁੰਨੀ ਤੇ ਵੀ ਡਿਜ਼ਾਈਨ ਬਣਾ ਸਕਦੇ ਆ ਇਹਦੇ ਨਾਲ, ਤੇ ਜੇ ਤੁਸੀਂ ਚਾਹੋ ਤਾਂ ਸਲਵਾਰ ਦੇ ਪੌਂਚੇ ਵੀ, ਜਿਵੇਂ ਇਹਦੇ ਨਾਲ ਵਾਈਟ ਸਲਵਾਰ ਆ ਗਈ, ਤੁਸੀਂ ਸਲਵਾਰ ਦੇ ਪੌਂਚੇ ਵੀ ਰੈਡੀ ਕਰ ਸਕਦੇ ਹੋ। ਆਹ ਵਾਲੇ ਕੱਪੜੇ ਦੀਆਂ ਆਪਾਂ ਕਰਾਂਗੇ ਬਾਹਾਂ ਰੈਡੀ। ਹੁਣ ਜੀ ਆਪਾਂ ਕੀ ਕਰਨਾ ਵਾ, ਹੁਣ ਆਪਾਂ ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰ ਲੈਣਾ। ਸਾਰੇ ਵਲ ਵਗੈਰਾ ਇਹਦੇ ਚੰਗੀ ਤਰ੍ਹਾਂ ਕੱਢ ਲੈਣੇ ਨੇ, ਕੋਈ ਵਲ ਨਹੀਂ ਹੋਣਾ ਚਾਹੀਦਾ, ਕੋਈ ਵਿੰਗ ਟੇਢ ਨਹੀਂ ਹੋਣੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਚਾਰ ਤਹਿਆਂ 'ਚ ਕੱਪੜੇ ਨੂੰ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਇਹਦਾ ਤੀਰਾ ਰੱਖਣਾ ਗਾ। ਤੀਰਾ ਰੱਖਾਂਗੇ ਦੇਖੋ ਜੀ ਆਪਾਂ ਸਾਢੇ ਛੇ ਇੰਚ। ਆ ਲਓ ਜੀ, ਸਾਢੇ ਛੇ ਇੰਚ ਤੇ ਆਪਾਂ ਤੀਰਾ ਰੱਖਿਆ। ਤੇ ਜਿਹੜੀ ਆਪਾਂ ਮੋਢੇ ਦੀ ਨਿਸ਼ਾਨੀ ਕਟਾਈ ਕਰਨੀ ਹੈਗੀ, ਨਿਸ਼ਾਨੀ ਲਾਉਣੀ ਆ, ਮੋਢੇ ਦੀ ਕਟਾਈ ਕਰਨੀ ਆ ਸਾਢੇ ਸੱਤ ਇੰਚ ਤੇ। ਮੈਂ ਜੀ ਹਰ ਇੱਕ ਸਾਈਜ਼ ਤੇ ਕੁੜਤੀ 'ਚ ਸਾਢੇ ਸੱਤ ਤੇ ਹੀ ਕਟਾਈ ਕਰਦੀ ਹੈਗੀ। ਸਾਢੇ ਸੱਤ ਤੇ ਫਿਟਿੰਗ ਬਿਲਕੁਲ ਪਰਫੈਕਟ ਆਉਂਦੀ ਹੈਗੀ। ਆ ਜਿੱਥੋਂ ਆਪਾਂ ਸਾਢੇ ਛੇ ਰੱਖਿਆ ਸੀ, ਇੱਥੋਂ ਆਪਾਂ ਜੀ ਆਹ ਵਾਲੀ ਨਿਸ਼ਾਨੀ ਦੇ ਬਰਾਬਰ ਛੇ ਰੱਖਣਾ ਗਾ। ਆ ਲਓ ਜੀ, ਛੇ ਰੱਖ ਕੇ ਆਪਾਂ ਇੱਦਾਂ ਸਕੇਲ ਦੇ ਨਾਲ ਆਹ ਵਾਲੀ ਸ਼ੇਪ ਰੈਡੀ ਕਰ ਲੈਣੀ ਹੈ ਜੀ। ਆਹ ਵਾਲੀ ਸ਼ੇਪ ਬਣਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਕਾਟ। ਫਰੰਟ ਵਾਲੀ ਪਾਉਣੀ ਆ ਆਪਾਂ ਇੱਕ ਇੰਚ ਤੇ ਤੇ ਬੈਕ ਵਾਲੀ ਪਾਉਣੀ ਆ ਦੋ ਇੰਚ ਤੇ। ਠੀਕ ਆ ਜੀ, ਆਹ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ, ਇੱਕ ਕਾਟ ਤੇ ਫਰੰਟ ਵਾਲੀ ਇੱਕ ਇੰਚ ਤੇ, ਬੈਕ ਵਾਲੀ ਦੋ ਇੰਚ ਤੇ। ਉਸ ਤੋਂ ਬਾਅਦ ਜੀ ਆਪਾਂ ਉੱਪਰੋਂ ਜਿਹੜੀ ਆਹ ਤੀਰੇ ਵਾਲੀ ਅੱਧਾ ਇੰਚ ਦੀ ਕਾਟ ਪਾਉਣੀ ਆ ਆਪਾਂ, ਇਹ ਇਹ ਜੀ ਜ਼ਰੂਰ ਪਾਉਣੀ ਆ ਆਪਾਂ। ਇਹਨੂੰ ਫਿਰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਤੋਂ ਬਾਅਦ ਜੀ ਆਪਾਂ ਲਾਉਣਾਗਾ ਚੈਸਟ ਦਾ ਨਿਸ਼ਾਨ। ਇਹਨਾਂ ਦੀ ਚੈਸਟ ਹੈਗੀ ਆ ਵੀਹ ਇੰਚ। ਆਪਾਂ ਇਹਦੇ ਵਿੱਚ ਕੁਝ ਵੀ ਵਾਧ ਘਾਟ ਨਹੀਂ ਕਰਨੀ, ਬਸ ਆਪਾਂ ਵੀਹ ਦਾ ਹਾਫ ਕੱਢ ਲੈਣਾ, ਅੱਧ ਕਰ ਲੈਣਾ। ਵੀਹ ਦਾ ਅੱਧਾ ਆ ਗਿਆ ਜੀ ਦਸ ਇੰਚ। ਆਪਾਂ ਦਸ ਇੰਚ ਤੇ ਇੱਥੇ ਨਿਸ਼ਾਨੀ ਲਾ ਲਈ। ਹੁਣ ਆਪਾਂ ਇੱਥੇ ਜਿਹੜੀ ਦਸ ਇੰਚ ਤੇ ਨਿਸ਼ਾਨੀ ਲਾਈ ਹੈ ਜੀ, ਇਹਨੂੰ ਇਦਾਂ ਹਾਫ ਕਰ ਲੈਣਾ। ਆ ਦੇਖੋ, ਇਹਦਾ ਹਾਫ ਆ ਗਿਆ ਦੋ ਇੰਚ, ਚਾਰ ਇੰਚ ਸੀਗਾ, ਚਾਰ ਦਾ ਹਾਫ ਆ ਗਿਆ ਦੋ ਇੰਚ। ਦੋ ਇੰਚ ਹੀ ਆਪਾਂ ਲਾ ਲੈਣਾ ਜੀ ਇੱਥੇ। ਤੇ ਪਿਛਲੇ ਮੋਢੇ ਦੀ ਕਾਟ ਸਾਢੇ ਚਾਰ ਤੇ ਵੀ ਪੈ ਜਾਂਦੀ ਹੈ ਜੀ, ਪੰਜ ਤੇ ਵੀ ਗੁਲਾਈ ਦਿੱਤੀ ਜਾਊਗੀ। ਹੁਣ ਮੇਰੀ ਭੈਣ ਦਾ ਇੱਕ ਦਾ ਮੈਸੇਜ ਆਇਆ ਸੀ ਵੀ ਦੀਦੀ ਸਾਤੋਂ ਗੁਲਾਈ ਨਹੀਂ ਬਣਦੀ। ਦੇਖੋ ਜੀ, ਗੁਲਾਈ ਇਸ ਤਰ੍ਹਾਂ ਆਪਾਂ ਇੱਥੇ ਚਾਕ ਧਰ ਲਓ। ਚਾਕ ਧਰਨ ਤੋਂ ਬਾਅਦ ਐਦਾਂ ਆਹ ਵਾਲੇ ਪੁਆਇੰਟ ਨਾਲ ਐਦਾਂ ਮਿਲਾ ਦਿਓ। ਆ ਦੇਖੋ ਜੀ, ਬਿਲਕੁਲ ਗੁਲਾਈ ਬਣ ਗਈ। ਜੇ ਤੁਹਾਡੇ ਤੋਂ ਹੱਥ ਨਾਲ ਗੁਲਾਈ ਨਹੀਂ ਬਣਦੀ ਤਾਂ ਤੁਹਾਨੂੰ ਇੱਕ ਹੋਰ ਟ੍ਰਿਕ ਦੱਸਦੀ ਆ। ਆਹ ਆਪਣੇ ਹਰ ਇੱਕ ਦੇ ਕਿਚਨ 'ਚ ਪਲੇਟ ਹੁੰਦੀ ਹੈਗੀ। ਆਹ ਵਾਲੀ ਪੁਆਇੰਟ ਤੇ ਆਹ ਵਾਲੇ ਪੁਆਇੰਟ ਦੇ ਨਾਲ ਆਹ ਦੇਖੋ ਐਦਾਂ ਪਲੇਟ ਧਰ ਲਓ, ਬਿਲਕੁਲ ਉਸੇ ਜਗ੍ਹਾ ਤੇ ਆ। ਦੇਖੋ ਜੀ, ਬਿਲਕੁਲ ਉਸੇ ਜਗ੍ਹਾ ਤੇ ਹੀ ਆਪਣੀ ਆ ਨਿਸ਼ਾਨੀ ਬਣ ਰਹੀ ਹੈ। ਜੇ ਤੁਹਾਤੋਂ ਹੱਥ ਨਾਲ ਗੁਲਾਈ ਨਹੀਂ ਬਣਦੀ ਤਾਂ ਪਲੇਟ ਧਰ ਕੇ ਗੁਲਾਈ ਦੇ ਲਓ। ਉਸ ਤੋਂ ਬਾਅਦ ਆ ਪਲੇਟ ਦੇ ਨਾਲ ਹੀ ਤੁਹਾਨੂੰ ਆਹ ਗੁਲਾਈ ਦੱਸਦੇ ਆਂ ਵੀ ਪਿਛਲੀ ਗੁਲਾਈ ਕਿੱਦਾਂ ਦਿੱਤੀ ਜਾਊ। ਦੇਖੋ, ਆਹ ਵਾਲਾ ਪੁਆਇੰਟ ਤੇ ਆਹ ਵਾਲਾ, ਇੱਥੇ ਪਲੇਟ ਰੱਖੋ ਜਿੱਥੇ ਆਪਣੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਪਲੇਟ ਰੱਖਣ ਤੋਂ ਬਾਅਦ ਇਹ ਆਹ ਦੇਖੋ ਭੈਣੇ, ਆਹ ਦੇਖੋ ਐਦਾਂ ਨਾ, ਕੀ ਨਾਮ ਆ ਤੁਹਾਡਾ? ਅਮਨਦੀਪ। ਦੇਖੋ ਭੈਣ, ਇਹਦੇ ਨਾਲ ਨਾ ਜੇ ਤੁਹਾਡੇ ਹੱਥ ਨਾਲ ਗੁਲਾਈ ਨਹੀਂ ਬਣਦੀ, ਦੇਖੋ ਆ ਮੈਂ ਹੱਥ ਨਾਲ ਗੁਲਾਈ ਪਾਈ ਸੀ, ਜਦੋਂ ਮੈਂ ਪਲੇਟ ਧਰਦੀ ਆ ਤਾਂ ਉਹੀ ਜਗ੍ਹਾ ਆਉਂਦੀ ਆ, ਬਿਲਕੁਲ ਸੇਮ ਗੁਲਾਈ ਪੈਂਦੀ ਆ, ਕੋਈ ਵਾਧ ਘਾਟ ਨਹੀਂ ਰਹਿੰਦੀ। ਤੁਹਾਤੋਂ ਹੱਥ ਨਾਲ ਗੁਲਾਈ ਨਹੀਂ ਪੈਂਦੀ ਤਾਂ ਕਿਚਨ 'ਚ ਇੱਦਾਂ ਆਪਣੇ ਵੱਡੀਆਂ ਛੋਟੀਆਂ ਪਲੇਟਾਂ ਹੁੰਦੀਆਂ ਨੇ, ਕਿਸੇ ਵੀ ਸਾਈਜ਼ ਦੀ ਪਲੇਟ ਲੈ ਲਓ, ਉਹਨੂੰ ਆ ਦੇਖੋ ਇੱਦਾਂ ਧਰੋ, ਜਿੱਥੇ ਜਿੱਥੇ ਆਪਾਂ ਨਿਸ਼ਾਨੀ ਲਾਈ ਆ ਉੱਥੇ ਉੱਥੇ ਹੀ ਗੁਲਾਈ ਪੈ ਗਈ। ਐਸੇ ਤਰ੍ਹਾਂ ਹੀ ਜੀ ਫਰੰਟ ਵਾਲੀ ਪੈ ਗਈ। ਆ ਦੇਖੋ ਜੀ, ਬਹੁਤ ਸੋਹਣੀ ਗੁਲਾਈ ਪੈਂਦੀ ਹੈ ਇਸ ਤਰ੍ਹਾਂ। ਹੁਣ ਇਹ ਆਪਾਂ ਮੋਢੇ ਵਾਲੀਆਂ ਨਿਸ਼ਾਨੀਆਂ ਲਾਉਣ ਤੋਂ ਬਾਅਦ ਹੁਣ ਆਪਾਂ ਜੀ ਸਾਈਡ ਸਿਲਾਈ ਰੱਖਣੀ ਹੈਗੀ। ਸਾਈਡ ਸਿਲਾਈ ਰੱਖਾਂਗੇ ਜੀ ਆਪਾਂ ਬਾਈ ਇੰਚ ਤੇ। ਦੇਖੋ ਜੀ, ਸਾਈਡ ਸਿਲਾਈ ਰੱਖੀ ਆਪਾਂ ਬਾਈ ਇੰਚ ਤੇ। ਹੁਣ ਆਪਾਂ ਆਪਣਾ ਕਮਰ ਕੱਢਣੀ ਆ ਵੀ ਕਮਰ ਕਿੰਨੇ ਇੰਚ ਤੇ ਰੱਖਣੀ ਆ। ਇੱਥੋਂ ਆ ਗਿਆ ਇਹ ਦੇਖੋ ਸਾਢੇ ਚੌਦਾਂ ਇੰਚ, ਸਾਢੇ ਚੌਦਾਂ ਦਾ ਆਪਾਂ ਹਾਫ ਕਰ ਲਓ ਇਸ ਤਰ੍ਹਾਂ। ਆ ਦੇਖੋ ਜੀ, ਸੱਤ ਸਵਾ ਸੱਤ ਤੇ ਆਪਣੀ ਕਮਰ ਦਾ ਨਿਸ਼ਾਨ ਆਗਾ। ਇਦੋਂ ਉੱਪਰ ਆਪਾਂ ਜੇ ਕਮਰ ਦਾ ਨਿਸ਼ਾਨ ਇਦੋਂ ਉੱਪਰ ਲਾਵਾਂਗੇ ਤਾਂ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਜਾਂ ਫਰੰਟ ਵਾਲਾ ਗਲਾ ਗਾ ਉਹ ਪਿੱਛੇ ਨੂੰ ਜਾਣ ਲੱਗ ਜਾਊਗਾ। ਆ ਆਪਣਾ ਕਮਰ ਦਾ ਨਿਸ਼ਾਨ ਆ ਜੀ, ਆ ਆਪਣਾ ਹਿੱਪ ਦਾ ਗਾ, ਆ ਆਪਣਾ ਚੈਸਟ ਦਾ ਗਾ। ਤੇ ਜਿਹੜੀ ਆਪਣੀ ਹਿੱਪ ਆ ਗਈ, ਕਮਰ ਆ ਗਈ, ਕਮਰ ਹੈਗੀ ਆ ਜੀ ਅਠਾਰਾਂ ਇੰਚ, ਠੀਕ ਹੈ ਜੀ। ਅਠਾਰਾਂ ਦਾ ਅੱਧ ਹੋ ਗਿਆ ਨੌਂ ਇੰਚ, ਹਾਫ ਇੰਚ ਆਪਾਂ ਅੱਧਾ ਇੰਚ ਐਕਸਟਰਾ ਰੱਖਾਂਗੇ। ਆਪਾਂ ਇੱਥੇ ਨਿਸ਼ਾਨੀ ਲਾਵਾਂਗੇ ਸਾਢੇ ਨੌਂ ਇੰਚ ਤੇ। ਤੇ ਇਸ ਤੋਂ ਬਾਅਦ ਲਾਵਾਂਗੇ ਜੀ ਆਪਾਂ ਹਿੱਪ ਦੀ ਨਿਸ਼ਾਨੀ। ਹਿੱਪ ਹੈਗੀ ਹੈ ਜੀ ਬਾਈ ਇੰਚ, ਗਿਆਰਾਂ ਪਲੱਸ ਗਿਆਰਾਂ ਬਾਈ, ਬਾਈ ਦਾ ਅੱਧ ਗਿਆਰਾਂ ਹੁੰਦਾ। ਆਪਾਂ ਇੱਥੇ ਕੁਛ ਵੀ ਵਾਧ ਘਾਟ ਨਹੀਂ ਕਰਨੀ, ਆਪਾਂ ਗਿਆਰਾਂ ਇੰਚ ਤੇ ਨਿਸ਼ਾਨੀ ਲਾ ਦੇਣੀ ਆ। ਇਹ ਨਿਸ਼ਾਨੀਆਂ ਲਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਹਲੋ ਜੀ, ਜਦੋਂ ਆਪਾਂ ਸਿਲਾਈ ਲਾਉਣੀ ਆ, ਆਹ ਸਿਲਾਈ ਆਪਾਂ ਦੋ ਇੰਚ ਤੱਕ ਬਿਲਕੁਲ ਸਿੱਧੀ ਲੈ ਕੇ ਆਉਣੀ ਆ। ਇੱਥੋਂ ਐਦਾਂ ਗਲਾਈ 'ਚ ਹੋ ਜਾਂਦੀ ਹੈ ਇਹ, ਫਿਰ ਇੱਥੇ ਆਪਣੀ ਆਰਮ ਹੋਲ 'ਚ ਝੋਲ ਨਹੀਂ ਪੈਂਦਾ ਹੈਗਾ, ਐਕਸਟਰਾ ਕੱਪੜਾ ਨਹੀਂ ਇਕੱਠਾ ਹੁੰਦਾ ਹੈਗਾ, ਇਹਦੇ ਨਾਲ ਆਪਣੀ ਫਿਟਿੰਗ ਤੇ ਕੋਈ ਅਸਰ ਨਹੀਂ ਪੈਂਦਾ। ਹੁਣ ਆਪਾਂ ਜੀ ਲਾਵਾਂਗੇ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਪਾਵਾਂਗੇ ਜੀ ਆਪਾਂ ਬਾਰਾਂ ਇੰਚ ਤੇ, ਨੀਚੇ ਨੂੰ ਨੀਚੇ ਨੂੰ ਪਾਵਾਂਗੇ ਜੀ ਆਪਾਂ ਸੱਤ ਇੰਚ ਇਹਨਾਂ ਦੀ ਲੰਬਾਈ ਰੱਖਾਂਗੇ ਤੇ ਇੱਧਰ ਨੂੰ ਆਪਾਂ ਚੌੜਾਈ ਰੱਖਾਂਗੇ ਸਾਢੇ ਤਿੰਨ ਇੰਚ। ਆ ਲਓ ਜੀ, ਐਦਾਂ ਆਪਾਂ ਸਕੇਲ ਨਾਲ ਨਿਸ਼ਾਨੀ ਲਾ ਲੈਣੀ ਆ। ਇਹ ਨਿਸ਼ਾਨੀ ਲਾਉਣ ਤੋਂ ਬਾਅਦ ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਪਾਉਣ ਖਾਤਰ ਆਪਾਂ ਆਹ ਵਾਲੀ ਇਹਨੂੰ ਨਹੀਂ ਛੇੜਨਾ, ਇੱਥੋਂ ਐਦਾਂ ਧਰ ਲੈਣਾ ਇੰਚੀ ਟੇਪ। ਧਰ ਲਿਆ ਜੀ ਇੰਚੀ ਟੇਪ। ਇੱਥੇ ਦੋ ਇੰਚ ਆਪਾਂ ਗੈਪ ਪਾਉਣਾਗਾ, ਦੋ ਇੰਚ ਗੈਪ। ਤੇ ਆ ਲਓ ਜੀ, ਆਹ ਪੈ ਗਈ ਆਪਣੀ ਸਾਈਡ ਵਾਲੀ ਪਲੇਟ। ਹੁਣ ਜੀ ਆਹ ਵਾਲੀ ਪਲੇਟ ਇਹ ਵੀ ਆਪਾਂ ਆਹ ਵਾਲੇ ਕਾਰਨਰ ਤੋਂ ਇਹਦੇ ਨਾਲ ਮਿਲਾਉਣਾ ਇਸ ਤਰ੍ਹਾਂ। ਇੱਥੇ ਇੰਚੀ ਟੇਪ ਧਰਨਾ, ਦੋ ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਆ ਲਓ ਜੀ, ਆਹ ਆਪਣੀਆਂ ਪੈ ਗਈਆਂ ਸਾਈਡ ਵਾਲੀਆਂ ਪਲੇਟਸ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਹੈਗੇ।
ਆਹ ਦੇਖੋ ਅਮਨਦੀਪ ਸਿਸਟਰ, ਇਸ ਤਰ੍ਹਾਂ ਜੀ ਗੋਲਾਈ ਬਹੁਤ ਹੀ ਵਧੀਆ ਤਰੀਕੇ 'ਚ ਪੈ ਜਾਂਦੀ ਹੈਗੀ। ਤੁਸੀਂ ਇਸ ਤਰ੍ਹਾਂ ਗੋਲਾਈ ਪਾਇਆ ਕਰੋ। ਜੇ ਤੁਹਾਡੇ ਤੋਂ ਹੱਥ ਨਾਲ ਨਹੀਂ ਠੀਕ ਆਉਂਦੀ ਤਾਂ ਤੁਸੀਂ ਨਾ ਕਿਸੇ ਪਲੇਟ ਯੂਜ਼ ਕਰ ਸਕਦੇ ਹੋ ਜਾਂ ਬਾਜ਼ਾਰ 'ਚੋਂ ਸਕੇਲ ਮਿਲ ਜਾਂਦੇ ਨੇ, ਸਕੇਲ ਦੀ ਹੈਲਪ ਨਾਲ ਗੋਲਾਈ ਪਾ ਸਕਦੇ ਹੋਗੇ। ਹੁਣ ਆਪਾਂ ਜੀ ਜਿਹੜਾ ਬੈਕ ਵਾਲਾ ਪੱਲਾ ਗਾ ਇਹ ਕਰ ਦੇਣਾ ਗਾ ਇਸ ਤਰ੍ਹਾਂ ਅਲੱਗ ਅਲੱਗ। ਕਰਨ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਹੈ। ਲਓ ਜੀ, ਆ ਪੈ ਗਈ ਜੀ ਫਰੰਟ ਵਾਲੀ ਕਾਟ। ਆਪਣਾ ਜਿਹੜਾ ਫਰੰਟ ਵਾਲਾ ਪੱਲਾ ਗਾ ਉਹ ਸਟਿਚਿੰਗ ਖਾਤਰ ਰੈਡੀ ਹੈਗਾ। ਇਹਨੂੰ ਆਪਾਂ ਦੇਖੋ ਐਦਾਂ ਕਰਨਾ, ਐਦਾਂ ਕਰਕੇ ਸਾਰੀਆਂ ਕੱਪੜੇ ਨੂੰ ਆਪਸ ਵਿੱਚ ਮਿਲਾਉਣ ਤੋਂ ਬਾਅਦ ਐਦਾਂ ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰਨੀ ਹੈ। ਪ੍ਰੈਸ ਕਰਨ ਤੋਂ ਬਾਅਦ ਇਹਨੂੰ ਐਦਾਂ ਹੀ ਰੱਖ ਦੇਣਾ। ਜਿਹੜੀ ਇੱਕ ਸਾਈਡ ਵਾਲੀ ਮਾਰਕਿੰਗ ਆ, ਦੂਸਰੀ ਸਾਈਡ ਆਪਣੇ ਆਪ ਚਲੀ ਜਾਊਗੀ। ਹੁਣ ਆਹ ਦੇਖੋ ਜੀ, ਆਹ ਗਾ ਆਪਣਾ ਬੈਕ ਵਾਲਾ ਪੱਲਾ। ਪਿਛਲੇ ਪੱਲੇ ਦੀ ਜੀ ਹੁਣ ਆਪਾਂ ਗਲੇ ਦੀ ਕਟਿੰਗ ਤੇ ਪਲੇਟਸ ਦੀ ਮਾਰਕਿੰਗ ਕਰਾਂਗੇ। ਦੇਖੋ ਜੀ, ਜਿਹੜੀ ਆਪਾਂ ਗਲੇ ਦੀ ਚੌੜਾਈ ਆ ਇਹ ਰੱਖਣੀ ਆ ਜੀ ਆਪਾਂ ਢਾਈ ਇੰਚ, ਤੇ ਜਿਹੜਾ ਪਿਛਲਾ ਗਲਾ ਗਾ ਇਹ ਰੱਖਣਾ ਜੀ ਆਪਾਂ ਸਾਢੇ ਪੰਜ ਇੰਚ। ਆ ਦੇਖੋ ਜੀ, ਇਸ ਤਰ੍ਹਾਂ ਚਾਕ ਰੱਖ ਕੇ ਇੱਥੋਂ ਆ ਲਓ ਜੀ, ਚਾਕ ਚੱਕਣਾ ਨਹੀਂ ਹੈਗਾ, ਬਸ ਜਦੋਂ ਆਪਾਂ ਇੱਕ ਵਾਰੀ ਧਰ ਲਿਆ ਤਾਂ ਉਹਨੂੰ ਗੋਲਾਈ ਦੇਣ ਤੋਂ ਬਾਅਦ ਫੇਰ ਹੀ ਆਪਾਂ ਚਾਕ ਚੱਕਣਾ ਗਾ। ਜੀ ਆਪਣੀ ਪਿਛਲੇ ਗਲੇ ਦੀ ਕਟਾਈ ਹੋ ਗਈ। ਹੁਣ ਆਪਾਂ ਪਲੇਟਸ ਦੀਆਂ ਨਿਸ਼ਾਨੀਆਂ ਲਾਉਣੀਆਂ ਨੇ। ਪਲੇਟਸ ਦੀਆਂ ਨਿਸ਼ਾਨੀਆਂ ਲਾਵਾਂਗੇ ਜੀ ਆਪਾਂ ਬਾਰਾਂ ਇੰਚ ਤੇ, ਤੇ ਨੀਚੇ ਨੂੰ ਆਪਾਂ ਇੱਕ ਇੰਚ ਵਧਾ ਕੇ ਅੱਠ ਇੰਚ, ਤੇ ਇਹਨਾਂ ਦੀ ਚੌੜਾਈ ਰੱਖਣੀ ਆ ਆਪਾਂ ਸਾਢੇ ਤਿੰਨ ਤੇ ਸਾਢੇ ਤਿੰਨ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਆਪਸ ਵਿੱਚ ਮਿਲਾ ਲੈਣਾ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਇੰਚ ਟੇਪ ਦਾ ਤਿੱਖਾ ਹਿੱਸਾ ਧਰਨਾ, ਇੱਧਰ ਨਿਸ਼ਾਨੀ ਲਾ ਲੈਣੀ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੇ ਤੇ ਇੱਧਰ ਨਿਸ਼ਾਨੀ ਲਾ ਲੈਣੀ ਆ। ਇਹ ਲਾਉਣ ਤੋਂ ਬਾਅਦ ਆਹ ਦੇਖੋ ਜੀ, ਆਪਣਾ ਪਿਛਲਾ ਪੱਲਾ ਵੀ ਜੀ ਰੈਡੀ ਹੈਗਾ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਜੀ ਬਾਹਾਂ ਦੀ ਕਟਿੰਗ। ਆਹ ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਰੱਖਣੀ ਆ ਬਾਹਾਂ ਦੀ ਲੈਂਥ। ਬਾਹਾਂ ਰੱਖਣੀਆਂ ਨੇ ਜੀ ਆਪਾਂ ਸੋਲਾਂ ਇੰਚ ਤਿਆਰ, ਸੋਲਾਂ ਇੰਚ ਤਿਆਰ ਤੇ ਤਿੰਨ ਦੋ ਇੰਚ ਆਪਾਂ ਤਰਪਾਈ ਵਾਸਤੇ ਜਿਹੜਾ ਮੂਹਰੀ ਫੋਲਡ ਕਰਦੇ ਹੁੰਨੇ ਆ, ਤੇ ਇੱਕ ਇੰਚ ਆਪਾਂ ਉੱਪਰ ਕਾਟ ਤੇ ਉੱਪਰਲੀ ਸਿਲਾਈ ਵਾਸਤੇ ਉੱਨੀ ਇੰਚ ਤੇ ਆਪਾਂ ਕਟਾਈ ਕੀਤੀ ਹੈ ਜੀ ਬਾਹਾਂ ਦੀ। ਤਿੰਨ ਇੰਚ ਆਪਾਂ ਜਿੰਨੀ ਆਪਾਂ ਬਾਹਾਂ ਤਿਆਰ ਰੱਖਣੀਆਂ ਨੇ, ਉਸ ਤੋਂ ਤਿੰਨ ਇੰਚ ਆਪਾਂ ਐਕਸਟਰਾ ਕਟਿੰਗ ਕਰਨੀ ਹੁੰਦੀ ਹੈਗੀ। ਤੇ ਹੁਣ ਦੇਖੋ ਜੀ, ਜਦੋਂ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ, ਵੀ ਆਪਾਂ ਜਦੋਂ ਸਿਲਾਈ ਲਗਾਈਏ, ਬਾਹਾਂ ਜੜੀਏ, ਆਪਣਾ ਕੱਪੜਾ ਵਧੇ ਘਟੇ ਨਾ, ਆਪਾਂ ਕੀ ਕਰਨਾ? ਦੇਖੋ ਜੀ, ਆਪਣਾ ਫਰੰਟ ਵਾਲਾ ਪੱਲਾ ਗਾ ਜੀ ਚ ਆਪਾਂ ਫਰੰਟ ਵਾਲੀ ਮੋਢੇ ਦੀ ਕਾਟ ਪਾਈ ਸੀ, ਉਹ ਵਾਲਾ ਪੱਲਾ ਇਹ ਮੂਹਰਲਾ। ਆਪਾਂ ਇੰਨਾ ਕੱਪੜਾ ਦੇਖੋ ਆਪਣਾ ਉੱਪਰ ਸਿਲਾਈ ਚ ਆਊਗਾ। ਆ ਗਈ ਆਪਾਂ ਜਿੱਥੇ ਸਿਲਾਈ ਲਗਾਉਣੀ ਆ, ਆਪਾਂ ਇੱਥੇ ਇੰਚੀ ਟੇਪ ਧਰਨਾ। ਇੱਥੇ ਧਰਨ ਤੋਂ ਬਾਅਦ ਐਦਾਂ ਆਪਾਂ ਇੰਚੀ ਟੇਪ ਨੂੰ ਫੋਲਡ ਕਰੀ ਜਾਣਾ, ਘੁਮਾਈ ਜਾਣਾਗਾ। ਦੇਖੋ ਜੀ, ਆਪਣਾ ਮੋਢਾ ਕਿੰਨਾ ਆਇਆ? ਨੌਂ ਇੰਚ ਆਇਆ, ਨੌਂ ਤੋਂ ਇੱਕ ਪੁਆਇੰਟ ਉੱਪਰ ਆਗਾ, ਨੌਂ ਹੀ ਮੰਨ ਕੇ ਚੱਲੋ, ਨੌਂ ਇੰਚ ਆਪਣਾ ਮੋਢਾ ਰੈਡੀ ਹੋਊਗਾ। ਆਪਾਂ ਕੀ ਕਰਨਾ ਵਾ? ਨੌਂ ਇੰਚ ਮੋਢਾ ਰੈਡੀ ਹੈਗਾ, ਆਪਾਂ ਸਾਢੇ ਅੱਠ ਇੰਚ ਤੇ ਇੱਥੇ ਨਿਸ਼ਾਨੀ ਲਾਉਣੀ ਹੈਗੀ। ਆ ਦੇਖੋ ਜੀ, ਸਾਢੇ ਅੱਠ ਇੰਚ ਤੇ ਆਹ ਸਾਰਾ ਐਕਸਟਰਾ ਕੱਪੜਾ ਤੇ ਸਾਢੇ ਅੱਠ ਇੰਚ ਤੇ ਲਾ ਲਈ ਨਿਸ਼ਾਨੀ। ਹਰ ਇੱਕ ਸਾਈਜ਼ ਦੀ ਬਾਂਹ 'ਚ ਤਿੰਨ ਇੰਚ ਤੇ ਆਹ ਵਾਲੀ ਕਾਟ ਦੀ ਨਿਸ਼ਾਨੀ ਲੱਗਦੀ ਹੁੰਦੀ ਹੈ ਜੀ, ਹਰੇਕ ਸਾਈਜ਼ 'ਚ ਤਿੰਨ ਇੰਚ ਤੇ। ਆ ਦੇਖੋ, ਤਿੰਨ ਇੰਚ ਤੇ ਲਾ ਲਈ ਨਿਸ਼ਾਨੀ। ਹੁਣ ਆਪਾਂ ਇੱਥੇ ਲਾਵਾਂਗੇ ਜੀ ਢਾਈ ਇੰਚ ਤੇ ਜਿਹੜੀ ਗੁਲਾਈ ਪੈਂਦੀ ਹੁੰਦੀ ਆ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਆਪਾਂ ਐਦਾਂ ਮਿਲਾ ਲੈਣਾ। ਆ ਮਿਲਾ ਲਿਆ ਜੀ। ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ। ਆ ਦੇਖੋ, ਇੱਕ ਗੱਲ ਹੋਰ ਦੱਸਦੇ ਆ। ਦੇਖੋ ਜੀ, ਆਪਾਂ ਜਿਹੜਾ ਅੱਧਾ ਇੰਚ ਘਟਾ ਕੇ ਰੱਖਿਆ ਸੀ ਨਾ, ਇਹ ਇਹ ਨੌਂ ਇੰਚ ਮੋਢਾ ਤਿਆਰ ਸੀ, ਆਪਾਂ ਰੱਖਿਆ ਸਾਢੇ ਅੱਠ ਇੰਚ। ਆ ਦੇਖੋ ਜੀ, ਹੁਣ ਨੌਂ ਹੀ ਹੈਗਾ। ਆ ਦੇਖੋ, ਉਹ ਜਦੋਂ ਆਪਾਂ ਉਹ ਨਾਪਿਆ ਸੀਗਾ, ਨੌਂ ਤੋਂ ਹਲਕਾ ਜਿਹਾ ਇੱਕ ਪੁਆਇੰਟ ਘੱਟ ਸੀ ਨਾ। ਜੇ ਆਪਾਂ ਇਸ ਟ੍ਰਿਕ 'ਚ ਬਾਹਾਂ ਦੀ ਕਟਿੰਗ ਕਰਾਂਗੇ, ਬਿਲਕੁਲ ਸੇਮ ਆਊਗਾ। ਜਦੋਂ ਆਪਾਂ ਕਮੀਜ਼ ਦਾ ਮੋਢਾ ਨਾਪਿਆ ਸੀ ਤਾਂ ਇਹ ਇੱਕ ਪੁਆਇੰਟ ਘੱਟ ਸੀ। ਦੇਖੋ ਜੀ, ਉਨੇ ਹੀ ਆਪਣਾ ਆਹ ਵਾਲਾ ਮੋਢਾ ਆਇਆ ਗਾ। ਹੁਣ ਆਪਾਂ ਉਹਦੇ ਵਿੱਚ ਇੱਕ ਇੰਚ ਦੀ ਕਾਟ ਪਾਈ ਸੀ, ਫਰੰਟ ਵਾਲੀ ਵੀ ਤੇ ਬੈਕ ਵਾਲੀ ਵੀ। ਜੇ ਆਪਾਂ ਸੂਟ 'ਚ ਜਿੰਨੇ ਇੰਚ ਦੀ ਪਾਉਣੇ ਆ, ਇੱਕ ਇੰਚ ਦੀ ਜਾਂ ਪੌਣੇ ਇੰਚ ਦੀ, ਉਨੀ ਕਾਟ ਆਪਾਂ ਉਰੇ ਪਾਉਣੀ ਆ। ਇੱਕ ਇੰਚ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਆ ਦੇਖੋ ਜੀ, ਆ ਇੱਕ ਇੰਚ ਦੀ ਕਾਟ ਹੋ ਗਈ। ਆਪਾਂ ਹੁਣ ਇਹਨੂੰ ਦੇ ਦੇਣੀ ਆ ਜੀ ਗੋਲਾਈ।
ਐਸੇ ਤਰ੍ਹਾਂ ਹੀ ਜੀ ਦੇ ਦੇਣੀ ਹੈ ਆਪਾਂ ਇਹਨੂੰ ਗੋਲਾਈ। ਆ ਦੇਖੋ ਜੀ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇਸ ਤਰ੍ਹਾਂ ਆਪਣੀ ਬਾਹਾਂ ਦੀ ਕਟਿੰਗ ਹੋ ਜਾਂਦੀ ਹੁੰਦੀ ਹੈ। ਅੱਗੇ ਵਾਲੀ ਕਾਟ ਵੀ ਪੈ ਗਈ, ਆਪਣੀ ਪਿੱਛੇ ਵਾਲੀ ਵੀ ਪੈ ਗਈ। ਜਦੋਂ ਹੁਣ ਆਪਾਂ ਕਮੀਜ਼ ਦੀ ਸਿਲਾਈ ਕਰਾਂਗੇ, ਆਪਾਂ ਨੂੰ ਬਾਹਾਂ ਬਾਂਹ ਤੇ ਬਾਂਹ ਦੇ ਮੋਢੇ ਨੂੰ ਨਾਪਣ ਦੀ ਜ਼ਰੂਰਤ ਨਹੀਂ ਪੈਣੀ। ਆਪਾਂ ਬੇਫਿਕਰ ਹੋ ਕੇ ਸਿਲਾਈ ਲਗਾਵਾਂਗੇ, ਨਾ ਆਪਣਾ ਬਾਂਹ ਦਾ ਕੱਪੜਾ ਘਟੇ ਵਧੇ ਤੇ ਨਾ ਹੀ ਆਪਣਾ ਮੋਢੇ ਦਾ ਕੱਪੜਾ। ਹੁਣ ਆਪਾਂ ਪਾਉਣੀ ਆ ਜੀ ਆ ਫਰੰਟ ਵਾਲੀ ਕਾਟ। ਇਹ ਫਰੰਟ ਵਾਲੀ ਕਾਟ ਦੋਵੇਂ ਅਗਲੇ ਪਾਸੇ ਹੀ ਆਵੇ ਵੀ ਆਪਣੀਆਂ ਬਾਹਾਂ ਦੇ ਜਿਹੜੇ ਆ ਦੇਖੋ ਜੀ ਪ੍ਰਿੰਟ ਆ, ਚਾਹੇ ਤਾਂ ਸਿੱਧਾ ਪਾਸਾ ਚਾਹੇ ਉਲਟਾ ਪਾਸਾ, ਆਪਸ 'ਚ ਇੱਕੋ ਜਿੱਕੇ ਜੁੜੇ ਹੋਣੇ ਚਾਹੀਦੇ ਨੇ। ਆ ਦੇਖੋ ਜੀ, ਇਹ ਸਿੱਧਾ ਪਾਸਾ ਪ੍ਰਿੰਟ ਦਾ ਵੀ ਸਿੱਧਾ ਪਾਸਾ ਹੈਗਾ। ਦੋ ਪੱਲੇ ਚੱਕਣੇ ਆ, ਦੋ ਆਪਾਂ ਨੀਚੇ ਛੱਡ ਦੇਣੇ ਆ। ਆ ਲਓ ਜੀ, ਆਹ ਆਪਣੀ ਬਾਂਹ ਦੀ ਕਾਟ ਪੈ ਗਈ। ਹੁਣ ਆਪਾਂ ਰੱਖਣੀ ਹੈ ਜੀ ਮੂਹਰੀ। ਮੂਹਰੀ ਰੱਖਣੀ ਹੈ ਦੇਖੋ ਜੀ ਆਪਾਂ ਸਾਢੇ ਛੇ ਇੰਚ, ਸਾਢੇ ਛੇ ਇੰਚ ਮੂਹਰੀ ਰੱਖਣੀ ਹੈ। ਦੋ ਇੰਚ ਰੱਖਾਂਗੇ ਆਪਾਂ ਐਕਸਟਰਾ ਮਾਰਜਨ। ਇਹਨੂੰ ਆਪਾਂ ਐਦਾਂ ਮਿਲਾ ਦੇਣਾ। ਐਦਾਂ ਮਿਲਾਉਣ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਕੱਪੜਾ ਹੈਗਾ ਇਹਦੀ ਕਰ ਦੇਣੀ ਆ। ਦੇਖੋ ਜਿਹੜੀ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ, ਦੇਖੋ ਆਪਾਂ ਇੱਥੇ ਲਾਈ ਸੀ, ਆ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ। ਇਹਨੂੰ ਆਪਾਂ ਜੀ ਐਦਾਂ ਮਿਲਾ ਦੇਣਾ। ਆ ਦੇਖੋ ਜੀ, ਆਪਣੀ ਫਿਟਿੰਗ ਵਾਲੀ ਨਿਸ਼ਾਨੀ ਲੱਗ ਗਈ ਤੇ ਆਪਣੀ ਕੁੜਤੀ ਦੀ ਸਾਰੀ ਕਟਿੰਗ ਹੋ ਗਈ ਜੀ, ਆਪਣੀਆਂ ਬਾਹਾਂ ਦੀ ਵੀ ਤੇ ਕੁੜਤੀ ਦੀ ਵੀ ਸਾਰੀ ਮਾਰਕਿੰਗ ਹੋ ਗਈ। ਆ ਦੇਖੋ ਜੀ, ਆਪਣਾ ਸਲਵਾਰ ਦਾ ਕੱਪੜਾ। ਕੱਲ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਦਿਖਾਵਾਂਗੇ, ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ ਵੀ ਕਿੱਦਾਂ ਵੱਡੇ ਪਣੇ ਵਾਲੇ ਕੱਪੜੇ 'ਚ ਸਲਵਾਰ ਦੀ ਕਟਿੰਗ ਕੀਤੀ ਜਾਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।